ਨਿਆਲਿਆਂ ਤੇ ਪੂਰਾ ਭਰੋਸਾ ਆ ਬਹੁਤ ਇਨਸਾਫ ਹੋਏਗਾ ਹਾਂਜੀ ਪੁਲਸਾਂ ਦਾ ਸਹਿਯੋਗ ਕਰ ਰਹੇ ਆ ਤੇ ਤੁਹਾਡੇ ਕੋਲ ਪੈਸੇ ਫੜੇਗੇ 4 ਲੱਖ ਰੁਪਇਆ ਕਿਹੜੇ ਲੱਖ ਰੁਪਏ ਮੇਰੇ ਦੁਕਾਨ ਦੇ ਕੈਮਰੇ ਲੱਗੇ ਆ ਫਰ ਰਿਕਾਰਡ ਹੋਇਆ ਸਭ ਆਨਲਾਈਨ ਕਰਾਂਗੇ ਸਿਰਫ ਕੋਰ ਦਾ ਸਿਮਾਰਨ ਕਰਨਾ ਕੋਰ ਪੇਸ਼ ਹੋਏ ਆ ਇਕਦਮ ਬੇਦਾਗ ਹੋ ਕੇ ਨਿਕਲਾਂਗੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿੰਦਾ ਬਹੁਤ ਸਾਰੀਆਂ ਆਟਕੀਆਂ ਤੁਹਾਡੇ ਮਨਾਂ ਪਾਈਆਂ ਮੇਰੇ ਹੱਥਾਂ ਤੋਂ ਕੋਈ ਰੰਗ ਨਹੀਂ ਪਾਵੇ ਕੋਈ ਰੰਗ ਨਹੀਂ ਪਾਵੇ ਇਹ ਰਿਪੋਰਟ ਦੀਦਰਜਾ ਕੋਈ ਰੰਗ ਨਹੀਂ ਲੱਗਾ ਮੇਰੇ ਹੱਥਾਂ ਕਿੰਨੇ ਦਰਮਾਨ ਮਿਲਿਆ ਉਹ ਤੁਹਾਡਾ ਪੁੱਛ ਕੇ ਦੱਸਾਂਗਾ ਤੁਹਾਡੇ ਕੋਲ ਦਿੱਖਿਆ ਜਾਏਗਾ ਸਾਰਾ ਕੁਝ ਜਲੀ ਬਿਲਕੁਲ ਜੀ ਬੋਲਿਆ ਬਿਲਕੁਲ ਦੱਸਾਂਗਾ ਜੀ ਠੀਕ ਹੈ ਜੀ ਇੱਕ ਬੰਦਾ ਖੜਾ ਮੇਰਾ ਜੀ ਦੀਆ ਦੁਕਾਨ ਤੋਂ ਛੜ ਵਿਜਲ ਇਹ ਕਹਿੰਦੇ ਵੀ ਉਸੇ ਛੱਟਾ ਉਹ ਬਰਾਮਾ ਸਰ ਨਾਲ ਬਿਲਕੁਲ ਤਾਕ ਸਾਫ ਨਿਕਲਾਂਗਾ ਅੱਛਾ ਜੀ ਹਾਂ ਕੋਈ ਨਾ ਕੋਈ ਕੋਈ ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਆਰਟੀਕਲ ਕੋਈ ਪਹਿਲੇ ਕੋਈ ਮੈਸੇਜ ਆਇਆ ਇਹ ਕੋਈ ਨਾ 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 ਕੋਈ ਨਹੀਂ ਗਲਤ ਕੰਮ ਨਹੀਂ ਕਿਸੇ ਨੂੰ ਐਵੇਂ ਕਰਨਾ ਅਧਿਕਾਰੀ ਵੀ ਕੋਈ ਨਾ ਮਿਲਿਆ ਸੀ ਕੋਈ ਅਧਿਕਾਰੀ ਨੇ ਸ਼ਿਕਾਇਤ ਕੀਤੀ ਉਹ ਤਾਂ ਕਾਰਵਾਈ ਆ ਬਿਲਡਿੰਗ ਠੱਠੀ ਹੋਦੀ ਇੱਕ ਵਾਰੀ ਜੀ ਦੇਖੋ ਇਹ ਬੜਾ ਇੰਪੋਰਟੈਂਟ ਚੀਜ਼ ਹੈ ਕਿ ਜੇ ਸਰਕਾਰ ਦੀ ਇਨਕਮ ਵਧਾਨਵਾਤ ਤੇ ਸਰਕਾਰ ਦੇ ادارے ਹੈਗੇ ਨੇ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਸਰਕਾਰ ਲਈ ਔਰ ਜੇ ਕੋਈ ਇੰਡੀਵਿਜੂਅਲ ਬੰਦਾ ਪ੍ਰਾਈਵੇਟ ਲੈਵਲ ਤੇ ਕਹਿੰਦਾ ਆਪਾਂ ਸਰਕਾਰ ਦੀ ਆਮਦਨ ਵਧਾਨੀਏ ਤੇ ਸਭ ਤੋਂ ਪਹਿਲੇ ਇਹ ਚੀਜ਼ ਛੋਟਨੀ ਪਈ ਦੀ ਕਿ ਉਹ ਆਪਣੀ ਆਮਦਨ ਦੀ ਗੱਲ ਕਰ ਰਿ ਉਹ ਸੈਲਫ ਜਿਹੜੀ ਗਰੋਥ ਦੀ ਗੱਲ ਕਰਦਾ ਔਰ ਉਹ ਉਰ ਕਿ ਪ੍ਰਫੁੱਲ ਆ ਜਾਂਦੀ ਔਰ ਅੱਜ ਜਿਹੜਾ ਇਹ ਪਰਚਾ ਦਰਜ ਹੋਇਆ ਇਹ 37 ਨੰਬਰ ਪਰਚਾ ਵਿਜੀਲੈਂਸ ਬਿਊਰੋ ਰੇਂਜ ਅਫਸਰ ਨੇ ਦਰਜ ਕੀਤਾ ਜਿਹਦੇ ਵਿੱਚ ਮੁਦਈ ਨੇ ਪਰਮਦੀਪ ਸਿੰਘ ਜਿਹੜੇ ਰਾਜਨ ਕੰਪਨੀ ਦੇ ਡਾਇਰੈਕਟਰ ਨੇ ਔਰ ਜਿਹੜਾ ਆਪਣਾ ਹੈਗਾ ਲੰਡਾ ਵਿਗਾਰ ਉਹਦੇ ਵਿੱਚ ਉਹਨਾਂ ਦੀਆਂ ਦੋ ਬਿਲਡਿੰਗਾਂ ਨੇ ਔਰ ਉਹ ਬਿਲਡਿੰਗ ਨੂੰ ਕਨੈਕਟ ਕਰਕੇ ਉੱਥੇ 67 ਨੰਬਰ ਬਿਲਡਿੰਗ ਜਿਹੜੀ ਉਹ ਕੰਸਟ੍ਰਕਸ਼ਨ ਕਰ ਰਹੀ ਸੀ ਬਸ ਫਲੋਰ ਦਾ ਉਹਨਾਂ ਨੇ ਕਿਸੀ ਕੋਈ ਵੀ ਕੰਸਟ੍ਰਕਸ਼ਨ ਕਰਨੀ ਹੈ ਤੇ ਉਹਦੇ ਵਿੱਚ ਕਾਫੀ ਲੂਪ ਹੋਲਸ ਹੁੰਦੇ ਨੇ ਜਿਦ ਲਈ ਸਾਨੂੰ ਅਪਲਾਈ ਕਰਨਾ ਪੈਂਦਾ ਐਨਓਸੀ ਹੁੰਦੀਆਂ ਪਾਸ ਹੁੰਦੀਆਂ ਬਿਲਡਿੰਗ ਬਾਇਲॉज ਨੇ ਜਿਹੜੇ ਕਾਰਪੋਰੇਸ਼ਨ ਦੇ ادارے ਆ ਨੇ ਸਾਨੂੰ ਦੇਨੇ ਆ ਮਿਨਿਸਪਲ ਟਾਊਨ ਪਲੈਨਰ ਦੇ ادارے ਆ ਨੇ ਦੇਨੇ ਆ ਔਰ ਕਾਫੀ ਚੀਜ਼ਾਂ ਉਹਨਾਂ ਨੇ ਅਪਲਾਈ ਕੀਤੀਆਂ ਸੀ ਜਿਦੇ ਵਿੱਚ ਉਹਨਾਂ ਨੂੰ ਐਨਓਸੀ ਮਿਲੀ ਵੀ ਹੋਈ ਸੀ ਤੇ ਇੱਕ ਉਹਨਾਂ ਨੇ ਫਲੋਰ ਹੋਰ ਦੀ ਜਿਹੜੀ ਐਨਓਸੀ ਅਪਲਾਈ ਕੀਤੀ ਹੋਈ ਸੀ ਤੇ ਜਦੋਂ ਹਜੇ ਉਹ ਅੰਡਰ ਪ੍ਰੋਸੈਸ ਸੀ ਕਿਸੀ ਉਹਦੇ ਬੇਟੋ ਨਾਲ ਕੋਲ ਐਮਟਪੀ ਜਿਹੜੇ ਕੀ ਜਿਹੜੇ ਪਰਮਿੰਦਰ ਸਿੰਘ ਆਏ ਉਹਨਾਂ ਨੇ ਕਿਹਾ ਕਿ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ ਔਰ ਉਹਨਾਂ ਦੀ ਦੋ ਦਵਾਰਾ ਤੋੜ ਵੀ ਦਿੱਤੀਆਂ ਕਿ ਉਹਨੂੰ ਇਲੀਗਲ ਕੰਸਟਰਕਕਸ਼ਨ ਕਹੇ ਕਿ ਤੁਸੀਂ ਅਲਾਉਡ ਤੋਂ ਵੱਧ ਕੰਸਟਰਕਕਸ਼ਨ ਕੀਤੀ ਹੈ ਪਰ ਨਾਲ ਦੇ ਨਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਵੈ ਸਾਡੇ ਇੱਥੇ ਕੋਈ ਬਚੂੜ ਨਹੀਂ ਹੈਗਾ ਸਾਡੇ ਕੋਲ ਕੰਪਲੇਂਟਸ ਆਈਆਂ ਨੇ ਤੇ ਤਾਂ ਕਰਕੇ ਸਾਨੂੰ ਆਣਾ ਪੈਂਦਾ ਇਸ ਲਈ ਤੁਸੀਂ ਗੱਲ ਕਰ ਲਓ ਜਿਹੜੇ ਆਰਟੀਆਈ ਐਕਟੀਵਿਸਟ ਆਪਣੇ ਆਪ ਨੂੰ ਕਹਿੰਦੇ சுரேਸ਼ ਸ਼ਰਮਾ ਜੀ ਉਹਨਾਂ ਨਾਲ ਤੇ ਉਹਨਾਂ ਨਾਲ ਫਿਰ ਪਰਮਦੀਪ ਜੀ ਨੇ ਗੱਲ ਕੀਤੀ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਮੇਰਾ ਸਾਰੇ ਅੰਦਰ ਅਫਸਰਾਂ ਦੇ ਨਾਲ ਬਹੁਤ ਵੱਡਾ ਲਿੰਕ ਹੈ ਮੈਂ ਆਲਰੇਡੀ ਲੋਕਾਂ ਦੇ ਬੜੇ ਕੰਮ ਕਰਵਾਏ ਨੇ ਜਿਸ ਕਰਕੇ ਜੇ ਤੁਸੀਂ ਆਪਣੀ ਜਾਂਦੇ ਹੋ ਕਿ ਐਨਓਸੀ ਪਾਸ ਹੋ ਜੇ ਹੈ ਬਿਲਡਿੰਗ ਨੂੰ ਨਾ ਤੋੜਿਆ ਜਾਵੇ ਜਿਹਦੇ ਲਈ ਤੁਹਾਨੂੰ ਜਿਹੜੀ ਇਲੀਗਲ ਗ੍ਰੈਟੀਫਿਕੇਸ਼ਨ ਹੈਗੀ ਉਹਨਾਂ ਨੇ ਡਿਮਾਂਡ ਕੀਤੀ 7 ਲੱਖ ਰੁਪਏ ਦੀ ਔਰ ਇਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਮੈਂ ਆਲਰੇਡੀ ਐਨਓਸੀ ਦੇ ਪੈਸੇ ਕਰਤੇ ਨੇ 7 ਲੱਖ ਇਟਸ ਟੂ ਮਚ ਅਮਾਉਂਟ ਤੇ ਇਹਨਾਂ ਨੇ ਜਦੋਂ ਉਹਦੇ ਆਫਿਸ ਜਾ ਕੇ ਗੱਲ ਕੀਤੀ ਤੇ ਡੀਲ ਫਾਈਨਲਾਈਜ਼ ਹੋਈ ਕਿ ਪਹਿਲੇ 4 ਲੱਖ ਰੁਪਏ ਤੁਸੀਂ ਦੇ ਦਿਓ ਪਰ ਉਹ 4 ਲੱਖ ਰੁਪਏ ਦੀ ਡੀਲ ਫਾਈਨਲਾਈਜ਼ ਹੋਣ ਤੋਂ ਬਾਅਦ ਜਿਹੜਾ 4 ਲੱਖ ਰੁਪਏ ਇਹਨਾਂ ਨੇ ਫਿਰ ਉਸ ਰੇਚਰ ਮੱਜ ਨੇ ਆਪਣੇ ਦਫ਼ਤਰ ਬੁਲਾ ਕੇ ਇਹਨਾਂ ਕੋ 4 ਲੱਖ ਰੁਪਏ ਲਿਆ ਤੇ ਮੀਨ ਟਾਈਮ ਇਹਨਾਂ ਦੀ ਬਰਨਦੀਪ ਸਿੰਘ ਜਿਹੜੇ ਸ਼ਹਿਰ ਦੇ ਉਹਦੇ ਵਾਸੀ ਨੇ ਜਿਨ੍ਹਾਂ ਦੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬਿਜ਼ਨਸ ਅਦਾਰੇ ਨੇ ਅਮਰਸਰ ਦੇ ਵਿੱਚ ਤੁਸੀਂ ਜਾਣਦੇ ਕਿਉਂ ਨਹੀਂ ਗਰੋ ਕਰ ਰਹੇ ਕਿਉਂਕਿ ਹਰ ਇੱਕ ਬਿਲਡਿੰਗ ਲੈਂਡ ਵਾਸਤੇ ਲੈਂਡ ਲੈਂਡ ਤੋਂ ਲੈ ਕੇ ਕੰਸਟਰਕਸ਼ਨ ਤੱਕ ਐਨੇ ਕਿਉਂ ਲੂਪ ਹੋ ਰਹੇ ਮੈਨੂੰ ਲੱਗਦਾ ਕਿ ਕੋਈ ਵੀ ਉਹ ਲੋਕ ਕੋਲ ਇਹਨ ਬਿੰਨ ਪੂਰੇ ਨਹੀਂ ਕਰ ਸਕਦਾ ਜੇ ਥੋੜੀ ਜੀ ਕਮੀ ਰਹਿ ਗਈ ਉਹਦੇ ਰਿਲੈਕਸੇਸ਼ਨ ਹੋਣੀ ਚਾਹੀਦੀ ਹੈ ਕੰਪਾਉਂਡਿੰਗ ਹੋਣੀ ਚਾਹੀਦੀ ਹੈ ਔਰ ਉਹਨਾਂ ਦਾ ਦਿਲ ਜਿਹੜਾ ਸਮਝੋ ਕਿ ਉਹਨਾਂ ਦਾ ਜ਼ਮੀਰ ਜਾਗਿਆ ਔਰ ਜ਼ਮੀਰ ਜਾਗਨ ਦੇ ਨਾਲ ਹੀ ਫਾਈਲ ਦਾ ਕੰਪਲੇਂਟ ਉਹਦੇ ਵਿੱਚ ਡਰਾਪ ਤੇ ਵਿੱਚ ਇਹਨਾਂ ਕੋਲੋਂ ਉਹੀ 4 ਲੱਖ ਰੁਪਏ ਦੇ ਗਬਰ ਹੋਇਆ ਔਰ ਰੰਗੇ ਅੱਥੀ ਉਹਨਾਂ ਨੂੰ ਪੜਿਆ ਗਿਆ ਤੇ ਅੱਜ ਇਹਨਾਂ ਨੂੰ ਪੇਚ ਕਰਵਾਇਆ ਸੀ ਡਿਊਟੀ ਮੈਜਿਸਟ੍ਰੇਟ ਲੱਗਾ ਮੈਂ ਇਸਦੇ ਤੇ 5 ਦਿਨ ਦਾ ਰਿਮਾਂਡ ਮੰਗਿਆ ਪਰ ਜਿਹੜਾ ਰੀਜ਼ਨ ਸੀ ਰਿਮਾਂਡ ਦਾ ਹੋਸੀ ਕਿ ਇਹਨਾਂ ਜਿਆ ਬਿਨਾਮੀ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦਾ ਪਤਾ ਕਰਨਾ ਕਿ ਕਿੰਨੇ ਸੀ ਦੇਰ ਤੋਂ ਐ ਆਪਣੇ ਆਰਟੀਆ ਜਾਂ ਐਕਟਿਵਿਸਟ ਹੋਣ ਦਾ ਨਜਾਇਜ਼ ਪੈਦਾ ਉਠਾ ਕੇ ਕਿੰਨੇ ਲੋਕਾਂ ਕੋਲ ਇਹਨਾਂ ਨੇ ਇਹੋ ਜਿਹੇ ਪੈਸੇ ਲਏ ਹੋਣੇ ਆ ਔਰ ਲਿੱਤੇ ਆ ਕਿਹਨਾਂ ਦੀ ਮਾਗੇ ਕਿੰਨਾ ਜਿਹਦਾ ਫਾਇਦਾ ਕਰਨਾ ਸਰਕਾਰ ਤੋਂ ਦੇਖੋ ਜੀ ਆਪਣਾ ਫਾਇਦਾ ਕੀਤਾ ਸਰਕਾਰ ਦਾ ਸਰਕਾਰ ਵੀ ਦੱਸੇ ਇਸ ਗੱਲ ਦਾ ਸਰਕਾਰ ਕੋਲੋਂ ਵਾਇਟ ਕਿ ਉਹਨਾਂ ਨੂੰ ਕਿੰਨਾ ਕੋਈ ਫਾਇਦਾ ਹੋਇਆ ਜਦੋਂ ਜਿੰਨੀਆਂ ਕੁ ਆਟੀਆਂ ਜਾਂ ਪਾਈਆਂ ਔਰ ਕਿੰਨੇ ਆ ਤੇ ਰਿਜ਼ਲਟ ਫਾਈਨਲਾਈਜ਼ ਹੋਏ ਇਹ ਬੜਾ ਜ਼ਰੂਰੀ ਹੈ ਕਿੰਨਿਆਂ ਕੋਲੋਂ ਪੈਸੇ ਦਿੱਤੇ ਕਿ ਉਹਦੇ ਵਾਸਤੇ ਅੱਜ ਤਿੰਨ ਦਿਨ ਦਾ ਰਿਮਾਂਡ ਦੱਸਾਂ ਮੈਨੂੰ ਦਿੱਤਾ ਪੰਜ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਦੇਖੋ ਸਾਡਾ ਅੰਮ੍ਰਿਤਸਰ ਸਿੱਖਤੀ ਦਾ ਘਰ ਹੈ ਔਰ ਇਹਦੇ ਵਿੱਚ ਇੰਨੀ ਦੇਰ ਤੋਂ ਸਾਨੂੰ ਕਿਉਂ ਡਵੈਲਪਮੈਂਟ ਨਹੀਂ ਕਿਉਂ ਜਾ ਕੇ ਬੱਦੀ ਦੇ ਵਿੱਚ ਜਾ ਕੇ ਇੰਡਸਟਰੀਜ਼ ਲੱਗ ਰਹੀਆਂ ਕਿਉਂ ਲੋਕੀ ਅੰਮ੍ਰਿਤਸਰ ਤੋਂ ਬਾਹਰ ਇਨਵੈਸਟ ਕਰਨਾ ਚਾਹੁੰਦੇ ਕਿਉਂ ਇੱਥੇ ਬੇਰਜ਼ਗਾਰੀ ਵੱਧ ਰਹੀ ਹੈ ਕਿਉਂ ਲੋਕੀ ਇੱਥੇ ਹੋਟਲ ਇੰਡਸਟਰੀ ਕਾਰਪੋਰੇਟ ਕੰਮ ਕਿਉਂ ਨਹੀਂ ਬਿਲਡਿੰਗਸ ਬਣਾਉਣਾ ਚਾਹੁੰਦੇ ਕਿਉਂ ਇੱਥੇ ਕੰਮ ਨਹੀਂ ਖੁੱਲਦੇ ਉਹਦਾ ਰੀਜ਼ਨ ਸਭ ਤੋਂ ਵੱਡਾ ਆਰ.ਆਈ.ਏ ਐਕਟਿਸਟ ਹੈਗੇ ਜਿਹੜੇ ਇੰਦਾ ਗਾਰਬ ਆਫ ਦਿਸ ਲੋਕਾਂ ਕੋਲੋਂ ਇਲੈਗਲ ਗ੍ਰੈਟੀਫਿਕੇਸ਼ਨ ਲੈ ਰਹੇ ਆ ਲੋਕਾਂ ਨੂੰ ਡਰਾਉਂਦੇ ਆ ਇਸ ਤਰ੍ਹਾਂ ਦੇ ਨਾਂ ਤੇ ਮਾਈਟ ਬੀ ਅਫਸਰ ਵੀਰਲੇ ਹੋਣਗੇ ਤਾਂ ਹੀ ਅਫਸਰ ਇਨਫੋਰਮੇਸ਼ਨ ਇਹਨਾਂ ਨੂੰ ਦਿੰਦੇ ਆ ਜੇ ਕਿਸੇ ਅਫਸਰ ਨੇ ਕਿਹਾ ਕਿ ਤੁਸੀਂ ਇਹਨੂੰ ਮਿਲ ਲਓ ਇਟ ਮੀਨਸ ਕੋਈ ਨਾ ਕੋਈ ਬੇਰੇ ਜ਼ੈਂਕੀ ਬੈਂਕੀ ਜਿਹੜਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੋਊਗਾ ਔਰ ਉਹ ਸਾਹਮਣੇ ਆਏਗਾ ਤਿੰਨ ਦਿਨ ਦਾ ਰਿਮਾਂਡ ਮਿਲਿਆ ਔਰ ਮੈਂ ਮੈਸੇਜ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਡਰਨ ਦੀ ਕੋਈ ਲੋੜ ਨਹੀਂ ਹੁੰਦੀ ਜਿਹੜੇ ਲੋਕ ਇਲੀਗਲੀ ਤੁਹਾਡੀ ਮਿਹਨਤ ਦੀ ਕਮਾਈ ਨੂੰ ਐਦਾਂ ਗ੍ਰੈਬ ਕਰਨਾ ਚਾਹੁੰਦੇ ਉਹਨਾਂ ਖਿਲਾਫ ਆਵਾਜ਼ ਉਠਾਓ ਔਰ ਪਰਮਦੀਪ ਸਿੰਘ ਜੀ ਨੇ ਆਵਾਜ਼ ਢਾਈਆ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਪ੍ਰੇਸ਼ਰ ਨਾਲ ਕਰਾਂਗੇ ਅੱਜ ਇੱਕ ਦੇ ਬਿਲਕੁਲ ਜੀ ਆਤੀ ਹੈ ਇਹ ਰਾਈਟ ਇਨਫਰਮੇਸ਼ਨ ਹਰ ਬੰਦਾ ਪਾ ਸਕਦਾ ਪਰ ਜਦੋਂ ਉਹ ਬੰਦਾ ਇਨਫਰਮੇਸ਼ਨ ਕਲੈਕਟ ਕਰਕੇ ਕਿਸੇ ਨੂੰ ਪਰੋਤੀ ਦੀ ਤੌਰ ਤੇ ਲੈ ਕੇ ਆਂਦਾ ਦੈਨ ਇਟ ਬਿਕਮਸ ਐਨ ਅਫੈਂਸ ਔਰ ਇਸ ਮੋਡਸ ਆਪ੍ਰੈਂਡੀ ਨੂੰ ਖਤਮ ਕਰਨ ਵਾਸਤੇ ਇਹ ਵਿਜੀਲੈਂਸ ਔਰ ਇਹੋ ਜਿਹੇ ادارے ਨੇ ਜਿਨ੍ਹਾਂ ਨੇ ਬਿਲਕੁਲ ਸੂਤ ਸਮਝ ਕੇ ਇੱਕ ਬਹੁਤ ਵਧੀਆ ਜਿਹੜਾ ਵਹ ਸਖਤ ਪਰਚਾ ਦਰਜ ਕੀਤਾ ਔਰ ਮੈਨੂੰ ਉਮੀਦ ਆ ਕਿ ਜਿਹੜੇ ਵਿੱਚ ਇਹਨਾਂ ਨੂੰ ਸਜ਼ਾ ਵੀ ਹੋਵੇਗੀ। ਇਹੀ ਚੀਜ਼ ਦੀ ਇਨਵੈਸਟੀਗੇਸ਼ਨ ਆਸਪਾਸ ਰਿਮਾਨਡ ਮਿਲਿਆ ਔਰ ਮੈਨੂੰ ਲੱਗਦਾ ਕਿ ਕੁਝ ਨਵੇਂ ਤੱਤ ਨਵੇਂ ਚਿਹਰੇ ਚਾਰ ਦੇ ਵੱਡੇ ਕੁਝ ਤੇਰੇ ਜਿਹੜੇ ਇਹਦੇ ਵਿੱਚ ਇਨਵੋਲਵ ਹੋਣਗੇ ਲੋਕਾਂ ਨੂੰ ਆਲਰੇਡੀ ਤੰਗ ਕਰ ਰਹੇ ਨੇ ਇੱਕ ਦੋ ਦਿਨਾਂ ਤੱਕ ਸਾਹਮਣੇ ਆਉਣਗੇ